ਕੀ ਹਾਲ ਆ ਬਾਬਿਓ? ਤੇ ਆਪਾਂ ਨਾ ਜਾ ਰਹੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਤੇ ਨਾਲ ਸਾਡਾ ਆਸਟ੍ਰੇਲੀਆ ਵਾਲਾ ਚਾਚਾ ਤੇ ਬਾਕੀ ਹੋਰ ਸਾਡੇ ਮਿੱਤਰ ਪਿਆਰੇ ਪਿੰਡ ਤੋਂ ਨੇ, ਤੇ ਉਹ ਵਾਸ਼ਰੂਮ ਕਰਨ ਗਏ ਹੋਏ ਨੇ ਹੁਣ। ਤੇ ਇੱਥੇ ਅਸੀਂ ਰੁਕੇ ਆ ਲੰਗਰ ਇੱਥੇ, ਤੇ ਘੈਂਟ ਗੱਲਬਾਤ ਹੈ ਬਾਈ, ਉਹਨਾਂ ਨੇ ਪੂਰੀ ਮਹਿਫਲ ਲਾ ਰੱਖੀ ਹੈ। ਨੀਂਦ ਨੂੰਦ ਤਾਂ ਕਿੱਥੇ ਆਉਂਦੀ ਹੈ ਫਿਰ ਗੱਲਾਂ 'ਚ। ਤੇ ਉਹ ਹਾਂਜੀ, ਲੈ ਲੈ, ਮੈਂ ਆਡੀਅੰਸ ਮਿਲ ਗਈ, ਆਡੀਅੰਸ ਮਿਲ ਗਈ ਸਾਡੀ। ਕੀ ਬਾਤ ਹੈ, ਕੀ ਬਾਤ ਹੈ, ਕੀ ਹਾਲ ਆ ਬਾਈ? ਹਾਂਜੀ, ਕਿਵੇਂ ਹੋ? ਠੀਕ ਹੋ?
ਕੀ ਹਾਲ ਹੈ ਗੱਗੀ ਵੀਰ?
ਵਧੀਆ ਵਧੀਆ ਵਧੀਆ।
ਕੀ ਬੋਲਣਾ ਹੈ?
ਅਨੰਦਪੁਰ ਜਾ ਰਹੇ ਹੋ ਤੁਸੀਂ ਵੀ?
ਹਾਂਜੀ।
ਕੀ ਬਾਤ।
ਟਰੈਕਟਰ ਲੈ ਲਾ ਸਾਡਾ ਵਿੱਚ।
ਨਾ ਮੈਂ, ਅੱਛਾ ਟਰੈਕਟਰ ਲੈ ਲਾ, ਠੀਕ ਹੈ। ਆ ਟਰੈਕਟਰ ਮੈਂ ਕਿਤੇ ਊਂ ਕਹਿਣਾ ਵੀ ਰੱਖ ਲੈ। ਲੈ ਬਈ, ਆ ਠੀਕ ਹੈ, ਨਿਊ ਹਾਲੈਂਡ ਬਾਈ ਦਾ ਹੈ ਤੁਹਾਡਾ ਬਾਈ। ਇਹ ਵਧਾਈਆਂ ਯਾਰ ਬਾਈ ਤੁਹਾਨੂੰ ਬਹੁਤ ਬਹੁਤ। ਨਾ ਮੈਂ ਲੈ ਸਮਾਣੇ ਤੋਂ ਆਏ ਹੋ ਵੇ ਨਾ, ਥੋੜੇ ਦਿਨਾਂ ਤੱਕ ਪਾਵਾਂਗੇ।
ਸਮਾਣੇ ਤੋਂ ਆਏ। ਵੀਰੇ? ਵਲੋਗ ਸਵੇਰੇ ਪਾਏਗਾ?
ਹਾਂ ਹਾਂ, ਓਕੇ।
ਗੱਗੀ ਵੀਰ ਨੂੰ ਮਿਲਿਆ ਜੀ ਆਪਾਂ, ਬਹੁਤ ਵਧੀਆ ਬੰਦਾ ਜੀ ਆਪਣਾ ਗੱਗੀ ਵੀਰ।
ਉਹ ਨਹੀਂ ਆਇਆ ਹੈਗਾ।
ਉਹ ਵੀ ਆਊਗਾ ਬਾਈ। ਉਹ ਨਹੀਂ ਯਾਰ, ਆ ਚਾਚੇ ਹੋਰੀ ਫਿਰਦੇ ਨੇ ਜੀ।
ਉਹੀ ਚੱਲੀ ਜਾਂਦਾ।
ਉਹ ਬੀਪ ਬੀਪ ਜੀ ਲੱਗੀ ਜਾਂਦੀ। ਲੋ ਜੀ, ਇੱਥੇ ਆਏ ਜੀ ਆਪਾਂ।
ਮਕੰਦ ਕੇ ਮਿੱਠੂ ਨੂੰ ਵਲੋਗ ਚ ਲੈ ਲੈ।
ਕਿਉਂ ਬਾਤ
ਰਾਤ ਨੂੰ ਹੁੰਦੀ ਹੈ ਠੰਡ, ਏਰੀਏ ਦਾ ਫਰਕ ਹੁੰਦਾ।
ਹੁਣ ਜਾਕਟਾਂ ਨਹੀਂ ਲੈ ਕੇ ਆਏ ਕਿ ਲੈ ਕੇ ਆਏ ਹੋ?
ਨਾ, ਮੇਰੇ ਲਈ ਜਾਕਟ ਪਈ ਹੈ ਗੱਡੀ ਪਈ ਆ, ਮੈਂ ਤਾਂ ਹੁਣ ਪਾਉਣਾ ਜਾ ਕੇ, ਠੰਡ ਬਹੁਤ।
ਮੈਨੂੰ ਲੱਗਦਾ ਠੰਡ ਨਾਲ ਨਿਕਲ।
ਆ ਮੇਰਾ ਪਰਸਨਲ ਬਾਉਂਸਰ। chai.com ਪੀਣਾ, chai.com। Finally ਅਸੀਂ ਚਾਹ ਦਾ ਲੰਗਰ ਛਕ ਕੇ ਉਧਰੋਂ, ਤੇ ਮੈਂ ਕਹਿਣਾ ਆਪਾਂ ਨੂੰ ਗੱਡੀ 'ਚ ਬੈਠ ਜਾਣਾ ਚਾਹੀਦਾ ਹੈ।
ਹਾਂ, ਬੈਠ ਬੈਠ ਬੈਠ, ਠੰਡ ਹੋ ਰਹੀ ਆ।
ਹਨਾ? ਠੰਡ।
ਨਾ, ਬਹੁਤ ਵਧੀਆ ਚਲਾਈ ਆ ਗੱਡੀ ਤਾਂ।
ਵਾਹ, ਕੀ ਬਾਤ ਹੈ ਡਾਕਟਰ ਸਾਹਿਬ, ਭਾਂਡੇ ਖੜਕਾਉਂਦੇ ਹੋਏ ਡਾਕਟਰ ਸਾਹਿਬ।
ਆਦਤ ਨਹੀਂ ਗਈ ਨਾ, ਇਹ ਭਾਂਡੇ ਖੜਕਾਉਣ ਵਾਲਾ ਬਹੁਤ ਟਾਈਮ ਦੀ ਆਦਤ ਹੈ ਨਾ।
ਹਾਂਜੀ, ਹੁਣ ਬੈਠ ਚੁੱਕੇ ਨੇ ਰੌਣਕੀ ਨਾਲ ਮੂਹਰੇ, ਹੁਣ ਸੁਣਾਉਣਗੇ ਟਕੇ ਟਕੇ ਦੀਆਂ।
ਚੱਲ ਬਾਈ।
ਅਰੇ ਬਾਉਂਸਰ ਨੂੰ ਦਿਖਾ।
ਬਾਉਂਸਰ ਸਾਡਾ ਪਰਸਨਲ ਬਾਉਂਸਰ। ਕੀ ਬਾਤ ਹੈ, ਕੀ ਬਾਤ ਹੈ। ਇੱਧਰ ਦੇਖੋ ਬਾਉਂਸਰ ਸਾਹਿਬ, ਕੀ ਬਾਤ। ਇਹ ਟਾਈਮ ਨਾਲ ਕੱਢ ਦਿੰਦਾ ਵਿਚਾਰਾ ਭੀੜ ਚ। ਚੱਲ ਯਾਰ।
ਬੜੀ ਮੈਂ ਕਰਕੇ ਕੱਢ ਲੈ ਚਾਹੇ।
ਨਾ ਜਾਊ।
ਚੜਨ ਲੱਗ।
ਕਿੰਨਾ ਰਹਿ ਗਿਆ ਬੱਬੇ ਹੁਣ? ਕਿੰਨੇ ਕਿਲੋਮੀਟਰ ਦੂਰ ਰਹਿ ਗਿਆ?
Please select the parking lot if you need
ਕਿੰਨੇ ਕੀ ਬਾਤ, 30 ਕਿਲੋਮੀਟਰ ਦੂਰ ਰਹਿ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਕਿਰਪਾ। ਅਸੀਂ ਚੱਲੇ ਆਂ ਭਰਾਵੋ ਅਨੰਦਪੁਰ ਸਾਹਿਬ ਮੱਥਾ ਟੇਕਣ।
ਹਾਂ ਤੇ ਹਾਂ।
ਬਾਬੇ ਦੇ। ਵਧੀਆ ਸੁੱਖ ਸ਼ਾਂਤੀ ਨਾਲ ਵਾਪਸ ਆ ਜਾਈਏ ਮੱਥਾ ਟੇਕ ਕੇ।
ਹਾਂ, ਕੀ ਬਾਤ ਹੈ। ਤੇ ਫਿਰ ਚਾਚਾ ਜੀ ਦੀ ਪਰਸੋਂ ਨੂੰ ਫਲਾਈਟ ਹੈ ਆਸਟ੍ਰੇਲੀਆ ਦੀ, ਫਿਰ ਅਸੀਂ ਜਾਵਾਂਗੇ। ਹਾਂਜੀ, ਫਾਈਨਲੀ ਅਸੀਂ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਮੱਥਾ ਟੇਕਣ ਜਾਵਾਂਗੇ। ਸੋ ਸਾਡੀ ਸਾਰੀ ਟੀਮ ਤਿਆਰ ਆ ਕਤਾਰ 'ਚ ਲੱਗਣ ਲਈ। ਤੇ ਅਸੀਂ 9 ਵਜੇ ਚੱਲੇ ਸੀ, ਸ਼ਾਇਦ 9 ਵਜੇ ਚੱਲੇ ਸੀ ਨਾ ਆਪਾਂ ਜੀ?
ਹਾਂ ਹਾਂ, 9 ਵਜੇ ਸਹੀ ਬਾਈ।
9 ਵਜੇ ਚੱਲੇ ਸੀ ਸਹੀ, ਤੇ ਸਮਾਂ ਤਕਰੀਬਨ ਹੋ ਗਿਆ, ਕਿੰਨਾ ਟਾਈਮ ਹੋ ਗਿਆ ਜੀ?
2:40। ਦੂਜਾ ਟਾਈਮ।
2:40। 2:40 ਤੇ ਅਸੀਂ ਪਹੁੰਚ ਚੁੱਕੇ ਹਾਂ ਇੱਥੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਸੋ ਮੈਂ ਆਇਆ ਨਹੀਂ ਕਦੇ, ਪਹਿਲੀ ਵਾਰ ਆਇਆਗਾ। ਤੇ ਚਾਚਾ ਜੀ ਨੇ ਪਲਾਨ ਬਣਾ ਲਿਆ, ਕਹਿੰਦਾ ਚੱਲਦੇ ਆ। ਮੈਂ ਕਿਹਾ ਠੀਕ ਹੈ ਜੀ, ਪਰ ਮਨਾ ਨਹੀਂ ਨਾ ਕਰ ਸਕਦੇ। ਤੇ ਦੇਖ ਸਕਦੇ ਹੋ ਤੁਸੀਂ ਰੌਣਕ ਬਾਜ਼ਾਰਾਂ ਦੀ, ਗੱਲਬਾਤ ਘੈਂਟ ਆ ਪੂਰੀ। ਦੇਖੋ ਓਕੇ ਸਿਸਟਮ ਪੂਰਾ।
ਅੱਗੇ ਦੀ ਆਓ, ਚੜਾਈ ਚੜਦਾ।
ਅੱਗੇ ਦੀ
ਹਾਂ, ਇਹ ਤਾਂ ਹੋਰ ਰਸਤਾ ਹੈ।
ਫਾਈਨਲੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਦੇਖੋ ਬਈ ਸੰਗਤ ਦੇ ਦਰਸ਼ਨ ਕਰ ਲਓ, ਬਹੁਤ ਭੀੜ ਆ ਯਾਰ ਦੇਖੋ। ਤੇ ਦੇਖ ਸਕਦੇ ਹੋ ਤੁਸੀਂ ਬਾਈ। ਕੀ ਹਾਲ ਹੈ ਜੀ? ਠੀਕ ਹੋ ਬਾਈ? ਠੀਕ ਹੈ ਜੀ, ਵਧੀਆ ਜੀ। Thank you, ਧੰਨਵਾਦ ਬਾਈ। ਦੇਗ ਦੀ ਪਰਚੀ ਕਰਾਉਣੀ ਹੈ ਜੀ ਹੁਣ ਅਸੀਂ, ਤੇ ਦੇਖ ਸਕਦੇ ਹੋ ਤੁਸੀਂ ਬਹੁਤ ਭੀੜ ਆ ਯਾਰ। ਮੰਗਦੇ ਹੁਣ ਪਰਚੀ। ਲਾਈਨ 'ਚ ਲੱਗ ਚੁੱਕੇ ਹਾਂ, ਹੁਣ ਦੇਖੋ ਕਿੰਨਾ ਟਾਈਮ ਲੱਗਣਾ। ਉਹ ਦੇਖੋ ਲਾਈਨ ਦੇਖੋ, ਦੇਖੋ ਕਿੰਨਾ ਟਾਈਮ ਲੱਗਣਾ। ਜਦੋਂ ਪਹੁੰਚ ਕੇ ਨੇੜੇ ਫਿਰ ਤੁਹਾਨੂੰ ਦਿਖਾਵਾਂਗੇ।
ਭਉ ਕੱਲਾ ਭਗਤ ਸਬਦਾਉ ਭਾਂਡਾ ਭਾਉ।
ਲਓ ਜੀ, ਅੱਧਾ ਘੰਟਾ ਹੋ ਗਿਆ ਸਾਨੂੰ ਲਾਈਨ 'ਚ ਲੱਗੇ ਨੂੰ, ਹਜੇ ਤੱਕ ਆਈ ਨਹੀਂ ਵਾਰੀ।
ਘੜੀਐ ਸ਼ਬਦ ਸੱਚੀ ਟਕਸਾਲ,
ਤੇ ਬਸ ਫਿਰ ਦੇਖਦੇ ਹਾਂ ਹੁਣ ਕੀ ਬਣਦਾ।
ਕਰਮ ਤਿਨ ਕਾ।
ਸਾਨੂੰ ਪੌਣਾ ਘੰਟਾ ਹੋ ਚੁੱਕਿਆ ਜੀ, ਹਜੇ ਤੱਕ ਮੱਥਾ ਤਾਂ ਟਿਕਿਆ ਨਹੀਂ। ਤੇ ਦੇਖਦਾ ਥੋੜੀ ਦੂਰ ਰਹਿ ਗਿਆ ਬਸ ਹੁਣ ਤਾਂ।
3 ਘੰਟੇ ਟ੍ਰੇਨ ਆਪਣੇ ਘਰ ਦੀ, ਤਿੰਨ ਚਾਰ ਚਲਾ ਲੇਗਾ ਆਰਾਮ ਨਾਲ।
ਫਿਰ ਮੈਂ ਮੱਥਾ ਟੇਕ ਲਿਆ ਜੀ ਫਾਈਨਲੀ 1.5 ਘੰਟੇ ਬਾਅਦ। ਤੇ ਮੈਂ ਅੱਗੇ ਆ ਗਿਆ ਸੀਗਾ, ਉਹ ਫੋਟੋ ਕਰਾਉਣ ਲੱਗ ਗਏ ਸੀ ਸੰਗਤਾਂ। ਤੇ ਯਾਰ ਉਹ ਸਾਡੇ ਮੇਰੇ ਨਾਲ ਦੇ ਪਿੱਛੇ ਰਹਿ ਗਏ, ਹੁਣ ਉਹਨਾਂ ਦੀ ਵੇਟ ਕਰਦਾ ਪਿਆ ਮੈਂ। ਆ ਬੈਠਿਆ ਗਾ ਮੈਂ, ਉੱਧਰ ਦੀ ਮੈਂ ਨਿਕਲ ਜਾਣ ਉਹ, ਫਿਰ ਮੈਂ ਬੈਠਿਆ ਵੇਟ ਕਰ ਰਿਹਾ। ਤੇ ਦੇਖੋ ਕੀ ਬਣਦਾ। ਆ ਗਈ ਹੋਰ ਬਸ ਇਹ ਵੀ ਨਾ ਲੰਘ ਜਾਣ, ਉੱਧਰ ਵੀ ਇੱਕ ਲੈਣਾ ਉੱਧਰ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ ਮੇਰਾ ਵੀਰ, ਅੱਖੀਆਂ ਤਰਸਦੀਆਂ। ਆ ਜਾਓ ਬਈ।
ਆਜੋ ਮੇਰਾ ਵੀਰ, ਆਜੋ, ਆਜੋ, ਆਜੋ। ਆਜੋ ਮੇਰਾ ਵੀਰ। ਮਿਲ ਜੇ ਕਿਤੇ ਨਾ ਮਿਲੇ। ਪਤਾ ਨਹੀਂ ਯਾਰ, ਤੱਕ ਆਏ ਨਹੀਂ।
ਆਜੋ, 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 ਆਜੋ।
ਤੇ ਕਾਲੂ ਦੇ ਨਾਲ ਸੀ ਨਾ, ਉਹ ਗਾਲੀ ਗਾਂ ਉਹ ਕਿੱਥੇ ਗਾਂ ਨਿਕਲ ਗਿਆ? ਮੈਂ ਤਾਂ ਉਧਰ ਗਾਂ ਪਹਿਲਾਂ ਆ ਗਿਆ ਤੇ ਉਹ ਗਾਂ ਖੜ ਗਿਆ ਹੋਊਗਾ।
ਗਾਂ ਨਿਕਲ ਗਿਆ।
ਉਹਦਾ ਫੋਨ ਨੰਬਰ ਕਿੰਨਾ?
ਉੱਥੇ ਖੜਦੇ ਆ।
ਫੋਨ ਦਾ ਚਾਰਜ ਹੈ?
ਹੈਗਾ। ਹੈਗਾ ਉਹਦਾ ਨੰਬਰ ਦਾ।
ਫੋਨ ਲਾ ਕਿੱਥੇ ਆ?
ਆ ਚੱਲਦੇ ਆਪਾਂ, ਉੱਥੇ ਖੜਦੇ ਲੰਗਰ ਹਾਲ।
ਆਜੋ ਯਾਰ, ਹਜੇ ਤੱਕ ਤਾਂ ਆਏ ਨਹੀਂ। ਕੀ ਪੀਣਾ ਹੈ? ਚਾਹ। ਕਹਿੰਦਾ ਚਾਹ ਪੀਣੀ ਹੈ, ਕੌਫੀ ਪੀਣੀ ਹੈ। ਹਾਂ ਬਈ, ਕਿੰਨਾ
ਚਾਹ ਪੀ ਕੇ ਕੰਡੇ ਤੇ।
ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਮੱਥਾ ਟੇਕ ਕੇ? ਹੈਂ? ਕੋਈ 2 ਕਹਿੰਦਾ, ਕੋਈ 2.5 ਕਹਿੰਦਾ।
ਦੋ ਲੱਗੇ ਨੇ, ਦੋ।
ਦੋ ਲੱਗੇ ਨੇ, ਦੋ ਲੱਗੇ ਨੇ ਬਈ।
ਸਾਰੀ ਰਾਤ ਹੋ ਗਈ, ਚੱਲੇ ਨੂੰ ਤਾਂ ਆਪਾਂ ਮਤਲਬ 8 ਵਜੇ ਚੱਲੇ ਸੀ, 9।
ਹਾਂ, ਸਹੀ ਗੱਲ।
ਹਾਂ।
ਹੁਣ ਚੱਲੇ ਮਾਂ ਨੈਣਾ ਦੇਵੀ ਦੇ।
ਮਾਂ ਨੈਣਾ ਦੇਵੀ ਦੇ।
ਜੈ ਮਾਤਾ ਦੀ।
ਜੈ ਮਾਤਾ ਦੀ। ਕੁਛ ਕੋਈ ਦੋ ਸ਼ਬਦ। ਕਹ ਦੋ ਸ਼ਬਦ ਕਹਿ ਦੇ, ਕਹਿ ਦੇ ਕਿ ਦੋ ਸ਼ਬਦ।
ਦੋ ਸ਼ਬਦ।
ਚੱਕ ਬਈ, ਦੋ ਸ਼ਬਦ ਬੋਲਤੇ। ਤੇ ਹੁਣ ਉੱਥੇ ਜਾ ਕੇ ਫਿਰ ਗੱਡੀਆਂ ਕੂਚ ਕਰਨਗੀਆਂ ਰਟੋਲਾ ਨੂੰ।
ਛਾਤਰ ਚੜਾ ਕੇ ਉੱਥੇ ਉਦੋਂ ਬਾਅਦ।
ਹਾਂਜੀ।
7 ਲੱਖ ਦਿੱਤਾ ਕਿ ਪਾਰਕਿੰਗ
ਪਾਣੀ ਚ ਜਾਣਾ ਮੁੜ।
ਹਾਂ।
ਪਾਣੀ ਚ ਜਾਣਾ ਮੁੜ ਆਉਂਦੇ, ਛਾਤਰ ਚੜਾ ਕੇ।
ਮੋੜਾ ਮੈਨੂੰ ਲਵੀ ਪੈਂਦਾ।
ਹਾਂ, ਐ ਜੇ ਕਹੀ ਜਾਂਦੇ ਹੋ ਤੁਸੀਂ। ਆਪਾਂ ਤਾਂ ਕੀ ਗਲਤ ਕਿਹਾ? 1.5 ਘੰਟੇ ਜਾਮ 'ਚ ਫਸਣ ਤੋਂ ਬਾਅਦ ਅਸੀਂ ਹੁਣ ਨੈਣਾ ਦੇਵੀ ਨੂੰ ਕੂਚ ਕਰਨ ਜਾ ਰਹੇ ਹਾਂ। ਉਹ ਸੀ, ਇੱਕ ਮਿੰਟ ਖੜ੍ਹ ਜਾ, ਦਿਖਾ ਦਈਏ ਆਪਾਂ। ਤੇ ਉਹ ਸੀ ਦੇਖੋ ਮਾਤਾ ਨੈਣਾ ਦੇਵੀ ਦਾ ਮੰਦਿਰ। 15X ਵੀ ਹੈ ਇਹ 'ਚ। ਤੈਨੂੰ ਪਤਾ ਇਹ 'ਚ 15X ਵੀ ਹੁੰਦਾ ਹੈ? ਕਿੱਧਰ ਗਿਆ? ਹਾਂ, ਬੰਦਾ ਕਿੱਥੇ ਹੈ ਇਹ? ਆਉ ਤੀ ਆ ਦੇ 15X।
ਕਾਲੇ ਹੁਣੀ ਟੇਕ ਲਾ ਮੱਥਾ ਓਏ, ਜਮੀ ਉਹ ਦੇਖੀ ਨੈਣਾ ਦੇਵੀ, ਜ਼ੂਮ ਕਰਕੇ ਮੱਥਾ ਟੇਕ ਲਾ।
ਪੂਰੀ ਟੇਕ ਲਾ ਮੱਥਾ।
ਜ਼ੂਮ ਕਰਕੇ ਚੱਲੀਏ।
ਉਹ ਸੀ, ਆ ਦੇਖ, ਆ ਦੇਖ ਚਾਚੇ, ਆ 5X ਹੈ, ਆ 5X ਆ, ਹੁਣ ਦੇਖੀ। ਦੇਖ।
ਸ਼ਾਮ ਕਾ ਰੂਪਾ ਉਰੇ ਪ੍ਰਧਾਨ ਬਣਾਇਆ ਹੋਇਆ ਸੀ।
ਆ ਦੇ।
ਚਾਹ ਨਹੀਂ ਉਹ ਬਸ ਨਾਲੇ ਮਾੜਾ ਮਾੜਾ ਤੇਲ ਪਾਉਣੇ ਆ। ਨਾਲ ਤੇਲ ਪਾਉਣੇ ਆ ਗੱਡੀਆਂ ਚ ਨਾਲੇ।
ਬਸ ਠੀਕ ਆ, ਓਕੇ ਆ। ਤੇ
ਤੇਲ ਪਾਈਏ।
ਤੇਲ ਤੋਂ ਅੱਗੇ ਜਾ ਕੇ ਪਾਵਾਂਗੇ, ਥੋੜਾ ਜਿਹਾ ਅੱਗੇ ਜਾ ਕੇ ਪਾਵਾਂਗੇ ਤੇਲ, ਠੀਕ ਹੈ? ਡਨ ਹੈ।
ਜ਼ੂਮ ਕਰਕੇ ਤਾਂ ਉਰੀ ਮੱਥਾ।
ਚੱਲੀਏ ਸਾਰਾ ਫੋਟੋ ਫਾਟੋ ਤਾਂ ਨਹੀਂ ਕੋਈ ਹੈਗੀ। ਆਪਾਂ ਉੱਥੇ ਬਣਾ ਲਾਂਗੇ ਸੋਹਣੀ ਜੀ। ਚੱਲੀਏ ਜੀ, ਚੱਲੀਏ ਬਾਈ।
ਚਲੋ
ਚਲੋ ਜੀ ਚਲੋ।
ਬੀਜੀ ਕਹਿੰਦਾ ਮੇਰੀ ਫੋਟੋ ਖਿੱਚੋ ਇੱਕ, ਦੱਸ।
ਚਲੋ ਜੀ।
ਪੀ ਦੀ ਫੋਟੋ ਰਹਿ ਗਈ ਬਾਈ ਦੀ ਯਾਰ। ਆ ਸਰਾ ਯਾਰ ਜਮਾ ਕੰਮ ਜਮਾ ਕੁੱਕ ਕੁੱਕਾ ਹੋਇਆ ਫਿਰਦਾ।
ਬਹੁਤ ਵਧੀਆ ਟੂਰ ਲੱਗ ਰਿਹਾ। ਇੱਧਰ ਇੱਧਰ ਕੈਮਰਾ ਘੁਮਾ ਆਪਣੇ ਕਨੀ।
ਇੱਕ ਮਿੰਟ ਲਓ ਜੀ।
ਉਹ ਲੰਗਰ ਵਾਲਾ ਕੀ ਕਹਿ ਰਿਹਾ ਸੀ ਓਏ?
ਬਹੁਤ ਵਧੀਆ ਟੂਰ ਲੱਗ ਰਿਹਾ। ਪੀਜੀ ਦੀ ਫੋਟੋ ਖਿਚਾਉਣੀ ਜਾ ਸਕਦਾ ਕਹਿੰਦਾ ਬਲੌਗ ਪਾਉ।
ਉਹ ਕੀ ਕਹਿ ਰਿਹਾ ਸੀ ਆਪਾਂ ਨੂੰ?
ਇਹਦਾ ਡੇਊੜੀ ਜਗਰਾਤੇ ਲਾਉਣਾ ਹੈ।
ਹੁਣ ਤੁਸੀਂ ਡੈਡੀ ਕਹੀ ਜਾਂਦੇ, ਕਦੀ ਇਹ ਕਹੀ ਜਾਂਦੇ, ਤੁਹਾਡੇ ਸਾਹਮਣੇ
ਬਾਈ।
ਨਹੀਂ, ਇਹਦਾ ਡੈਡੀ ਲਾਉਣਾ ਹੈ।
ਇੱਕ ਪਾਸੇ ਟਿਕ ਜਾਓ।
ਚੱਲ ਚੱਲੀਏ ਜੱਸ ਮੈਂ ਤਾਂ ਚੌਕ
60 ਰੁਪਏ ਦੇਣੇ ਬਾਈ।
ਚੱਲ ਚੌੜ ਲੱਗਾ ਭਾਈ ਬਣ ਕੇ।
ਚਲੋ ਕੋਈ ਨਾ ਬਾਈ, ਆਉਂਦੇ ਹੋਏ ਲੈ ਲਓ ਯਾਰ।
ਉਹ ਆਉਣ ਲੱਗੇ ਨੇ ਬਾਈ, ਹੁੰਦੇ ਜਾਣ ਲੱਗੇ ਹੀ ਆ।
ਉਹ ਸਵੇਰ
ਉਹ
ਓਏ ਆਉਣ ਲੱਗੇ
ਸਵੇਰ ਦਾ
ਲੰਘ ਜਾਣ ਦੇ, ਸਵੇਰੇ ਸਵੇਰੇ ਟਾਈਮ ਆ ਯਾਰ।
ਬੋਣੀ ਕਰਾ ਦੇ ਤੁਹਾਡੀ।
ਜਿਹੜਾ ਪਹਿਲਾ ਟੋਲ ਦੇਖਿਆ ਜਿਹੜਾ ਇਹ ਹਾੜੇ ਕੱਢ ਕੇ ਵਿਚਾਰਾ ਤਰਸ ਵਾਲਾ ਕੰਮ ਆ ਯਾਰ, ਦੇ ਦੋ 20 50 ਚੱਲ।
ਚੱਲ ਚੱਲ ਯਾਰ ਕਾਹਨੂੰ,
ਆਨਲਾਈਨ ਕੱਟ ਲਓ ਯਾਰ, ਆਨਲਾਈਨ ਕੱਟ। ਚੱਲ
ਚੱਲ ਯਾਰ।
ਚੱਲ ਬਾਈ ਬਣ ਕੇ ਆਉਂਦੇ
ਚੱਲ ਯਾਰ
ਚੱਲ ਬਾਈ ਯਾਰ, ਐ ਨਹੀਂ ਹੁੰਦਾ ਯਾਰ,
ਆਉਂਦੇ
ਆਉਂਦੇ ਹੋਏ
ਉਹ
ਦਾਂਗੇ ਯਾਰ,
ਚੱਲਾਂਗੇ।
ਮੁੜ ਕੇ ਵਾਪਸੀ ਆਣਾ, ਕਿਆ ਟਾਈਮ ਖਰਾਬ ਕਰੀ ਜਾਣਾ ਤੁਸੀਂ ਆਪਣਾ।
ਆਉਂਦੇ ਆਉਂਦੇ ਦੇ ਲੈਣੀ ਵੀਰ ਬਣ ਕੇ। ਅਸੀਂ ਹੁਣ ਮੱਥਾ ਟੇਕ ਕੇ ਆਏ ਨੇ।
ਹੋਰ
ਉਹ ਵਾਪਸੀ ਨਹੀਂ ਹੋਣਾ ਯਾਰ, ਜਾਂਦੀ ਤੁਹਾਨੂੰ ਖੜਾ ਲੈਣਾ ਹੁਣ, ਕਿਆ ਫਾਇਦਾ ਐਵੇਂ ਤੁਸੀਂ ਪਰੇਸ਼ਾਨ ਹੋਣਾ।
ਖੜਾ ਲੈਂਦੇ ਸੀ ਬੈਠੇ ਆ।
ਸਾਨੂੰ ਤਾਂ ਕੋਈ ਦਿੱਕਤ ਨਹੀਂ, ਜਾਣਾ ਚੱਲ ਜਾਓ ਜਾਓ,
ਚੱਲ ਕੋਈ ਨਾ,
ਬਾਹਰ ਠੀਕ ਚੱਲ।
ਬਾਅਦ ਚ ਮੁੜ ਕੇ ਤੰਗ ਹੋਈ ਜਾਣਾ, ਕਿਆ ਫਾਇਦਾ।
ਖੜਾ ਇਹਨੂੰ ਵੀ ਲੱਛ ਇਹਦਾ।
ਚੱਲ ਕਾਲੇ ਨਵੇੜ ਦਾ ਯਾਰ।
ਉਹ ਨਹੀਂ ਯਾਰ, ਯਾਰ ਲੈ ਮੈਂ
ਦਿੱਤਾ ਨਹੀਂ ਬਾਬੇ, ਦਿੱਤਾ ਨਹੀਂ ਬਾਬੇ।
ਚਲਾਉਂਦਾ
ਚੱਕ ਦਾ ਕੰਮ।
ਭਾਈ ਦੇ ਯਾਰ, ਸਕਾਊਟ ਆ ਐਸਐਸਪੀ ਜਾਂਦੇ
ਉਹ ਤਾਂ ਵਿਚਾਰਾ ਗਰੀਬੀ ਦਾ
ਉਹ ਕਰਤਾ ਫੋਨ, ਉਹਦੇ ਕਰਤਾ ਫੋਨ ਪਊਗਾ ਪਹਾੜ ਦੇ ਜਮੀ ਥੱਲੇ ਤਲ ਤੇ ਜਾਣਾ ਪਊਗਾ।
ਜਾਂਦੇ ਨੇ।
ਹੈਗਾ ਰਸਤਾ ਜਾਂਦਾ ਉੱਥੋਂ।
ਨਾ ਨਾ ਟਾਈਮ
ਮਿੱਤਰਾਂ ਦਾ ਵਿਊ ਚੈੱਕ ਕਰ, ਚੈੱਕ ਕਰ।
ਸੜਕ ਤਾਂ ਵਧੀਆ ਬਣੀ ਹੋਈ ਹੈ ਸਾਨ ਜਮਾ।
ਪਤਾ ਕੀ ਹੈ ਮਨਜੀਤ
ਹੇਮਕੁੰਟ ਸਾਹਿਬ ਵੀ ਹੁਣ ਸੜਕਾਂ ਬਣ ਗਈਆਂ।
ਬਾਹਰ ਨਹੀਂ
ਡਬਲ
ਨਹੀਂ ਗਲੇ ਹੁਣ ਤਾਂ ਹੈਗੇ, ਜਿਹੜਾ ਪੈਦਲ ਰਸਤਾ ਉੱਥੇ ਬਣ ਗਿਆ। 100 ਕਰੋੜ ਰੁਪਇਆ ਦਿੱਤਾ ਮੋਦੀ ਨੇ।
ਦਾ ਸਿੱਧੀ ਲਾਤਾ ਦੀ।
ਉਹ ਯਾਰ
ਉਹ ਕਿਉਂ ਮੂਰੇ ਖਾਈ ਹੈ, ਸਿੱਧੀ ਲਾ ਦੇ।
ਇਹ ਮਾਰੀ ਜਾਂਦਾ ਬਕਵਾਸ ਵਾਲਾ ਮੋੜ ਤਾਂ ਰਿਹਾ ਮੈਂ।
ਫੋਟੋ ਹੁੰਦੀ
ਆ ਯਾਰ ਰੋਡ ਵਿੱਚ ਆ ਮਿੰਨੀਆਂ ਬੱਸਾਂ ਬਹੁਤ ਚੱਲਦੇ ਇੱਧਰ।
ਮੂਰ ਲੈ
ਮੈਂ ਡਾਇਰੈਕਟਰ
ਕਾਲੀ ਦਾ ਕਮਾਲ ਹੈ ਜੀ, ਪੂਰਾ ਇਹਨਾਂ ਸਿਰਾ ਗੱਲਬਾਤ।
ਕੈਂਟ ਲੱਗਦੇ ਹੈ। ਖਾ ਕੇ ਕੁਆਂਟਲ ਕੁਆਂਟਲ ਪੂਰੀਆਂ।
ਮੂਵੀ 70 ਰੁਪਈਆ।
ਕਾਲੇ ਨੇ ਖਾਧੀਆਂ ਨੇ 6,
ਠੀਕ ਹੈ।
ਮੈਂ ਦੋ ਪੂਰੀਆਂ ਵੀ ਨਹੀਂ ਖਾਧੀਆਂ, ਡੇਢ ਕੁ ਪੂਰੀ ਖਾਧੀ, ਅੱਧੀ ਵਿੱਕੀ ਨੇ ਖਾਧੀ, ਦੋ ਇੱਕ ਮਸਾਂ
ਚਾਚੇ ਇਹ ਖਾਧੀਆਂ ਨੇ
ਕਹਿੰਦਾ ਦੋ ਪੂਰੀਆਂ ਨਹੀਂ ਖਾਧੀਆਂ, ਉਹ ਕਹਿੰਦਾ 6 6 ਖਾਧੀਆਂ ਨੇ।
ਢਾਈ ਕੁ।
ਛੇ।
ਦੇਖੀ ਸੰਦੂਕ ਚ ਖੜਾ ਹੋ ਕੇ ਤਾਂ ਦੇਖੀ ਇੱਕ ਵਾਰੀ।
ਕਿਵੇਂ
ਓਏ ਹਾਂ ਯਾਰ ਬਾਪੇ। ਬ్రో ਵਿਊ ਚੈੱਕ ਕਰੋ, ਵਿਊ। ਫੱਕ ਗਾਏ। ਓ ਕਿਵੇਂ ਆ? ਠੀਕ ਆ, ਸਤਿ ਸ੍ਰੀ ਅਕਾਲ।
3 ਘੰਟੇ ਹੋ ਗਏ ਤੂੰ ਗੱਡੀ ਨਹੀਂ ਲੱਗਦੀ, ਪਹਿਲਾਂ ਜਾਮ ਲਵਾਤਾ ਉਰੇ। ਹੁਣ ਕਿੱਥੇ ਲਾਉਣੀ ਐ? ਆਦੇ ਕਹਿੰਦਾ ਲੈ ਹੁਣ ਉਰੇ ਲਾਉਣੀ ਐ। ਉਹ ਗੱਡੀ ਨਹੀਂ ਲੱਗਦੀ ਇਹਨਾਂ ਤੋਂ।
ਅੰਦਰ ਹੋ ਜੂਗੀ, ਹੋਰ ਇੱਧਰ ਅੰਦਰ ਹੋ ਜੂਗੀ।
ਤੂੰ ਡਰਾਈਵਰ ਪੱਕਾ ਹੈ।
ਹੁਣ ਕਿੱਥੇ ਲਾਉਣੀ ਐ ਬਾਈ?
ਹੁਣ ਬਸ ਬੈ ਕਰਕੇ ਇੱਧਰ ਕਰ ਦਾਂਗੇ।
ਕਰਕੇ ਉਰੇ ਲਿਆਵਾਂਗੇ।
ਪਹਿਲਾਂ ਜਾਮ ਲਵਾਤਾ ਤੁੰਨੇ ਹੈ। ਤੂੰ ਕੀ
ਹਾਂ, ਆ ਜੂਗੀ। ਮੈਂ ਕਿਹਾ ਵਧਾ ਕੇ ਬਾ ਉਰੇ ਲਾਵਾਂਗੇ ਉਰੇ।
ਅੱਜ ਸਲਾਹ ਨਹੀਂ ਵੜ ਰਹੀ ਇਹਨਾਂ ਦੀ, ਆਦੇ ਸਲਾਹ ਨਹੀਂ ਵੜ ਰਹੀ, ਆਦੇ ਇਹਨਾਂ ਦੀ ਸਲਾਹ ਨਹੀਂ ਵੜ ਰਹੀ ਆਦੇ।
ਕੁਛ ਨਹੀਂ ਹੁੰਦਾ।
ਆਦੇ ਹੁਣ ਫੇਰ ਜਾਮ ਲਵਾਉਣਗੇ ਇਹ।
ਨਵਾ ਅੱਗੇ ਕਾ ਥੋੜੇ ਲਾਵਾਂਗੇ ਟੇਢੀ ਕਰਕੇ। ਇਹ ਖੜੀ ਬਹੁਤ ਵਧੀਆ ਖੜੀ ਹੈ ਗੱਡੀ। ਮਾੜੀ ਜੀ ਹੋਰ ਪਿੱਛੇ ਕਰਾਂਗੇ, ਜਾਣ ਦੇ ਪਿੱਛੇ।
ਨਾ ਪਿੱਛੇ ਕਾਹਨੂੰ, ਐ ਲਾਵਾਂਗੇ ਟੇਢੀ ਕਰਕੇ, ਐ ਜਾਣਾਂਗੇ।
ਕਿੱਧਰ ਹੈ ਹੁਣ?
ਇੱਧਰ ਉੱਪਰ ਇੱਧਰ।
ਉਹ ਵੱਡੇ ਭਾਰੀ ਤੇ ਫੋਟੋ ਨਿਕਲ ਗਿਆ ਤਾਂ ਚਾਚਾ ਜਾ ਰਿਹਾ ਮੂਰੇ ਵੋਟਾਂ 'ਚ। ਬਸ ਹੋ ਗਈ। ਹਾਏ ਓਏ।
ਮਾਤਾ ਨੇ ਮਰਾਤਾ।
ਉਹ ਦੇਖਾ, ਉਹ ਦੇਖਾ।
ਇਹ ਗੱਗੀ।
ਹਾਂ, ਓਕੇ, ਵਧੀਆ ਵਧੀਆ।
ਕਿੱਧਰ ਜਾਣਾ ਬਾਈ ਹੁਣ?
ਇੱਧਰ। ਨਾਮ ਨਿਕਲ ਗਿਆ ਉਹ। ਜੈ ਮਾਤਾ ਦੀ, ਜ਼ੋਰ ਸੇ ਬੋਲੋ।
ਜੈ ਮਾਤਾ ਦੀ।
ਮੈਨੂੰ ਨਹੀਂ ਸੁਣਿਆ।
ਜੈ ਮਾਤਾ ਦੀ।
ਚੜ ਗਈ ਚੜਾਈਆਂ।
ਜੈ ਮਾਤਾ ਦੀ।
ਕਾਲਾ ਕਿੱਥੇ ਹੈ? ਹਾਏ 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 ਓਏ, ਸਿਰ ਚ ਖੁਰਕ ਹੋਣ ਲਾਤੀ ਓਏ। ਹਾਏ ਹਾਏ
ਬਾਈ ਪਿੱਛੇ ਕਰੋ।
ਹਾਏ ਹਾਏ।
ਚਲੋ ਤਾਂ ਮਰੇ ਯਾਰ, ਤੂੰ ਤੇਜ਼ ਚੱਲਦਾ, ਮੱਥਾ ਟੇਕਣਾ।
ਆ ਗਿਆ। ਕਿੱਥੇ ਗਿਆ? ਆ ਗਿਆ, ਰਲ ਗਿਆ ਉਹ ਸਾਡੇ ਨਾਲ।
ਰਲ ਗਿਆ ਤੂੰ ਵੀ। ਸਪੀਡ ਤਾਂ ਦੇਖ ਕਿੰਨੀ ਹੈ।
ਸਪੀਡ। ਫਾਈਨਲੀ ਅਸੀਂ ਮਾਤਾ ਦੇ ਆ ਗਏ ਬਈ, ਬਹੁਤ ਜੱਦੋ ਜਹਿਦ ਤੋਂ ਬਾਅਦ। ਤੇ ਹੁਣ ਮੱਥਾ ਟੇਕਦੇ। ਕੌਣ ਕਹਿੰਦਾ ਰਸ਼ ਨਹੀਂ ਹੈਗਾ? ਕੌਣ ਕਹਿੰਦਾ ਤੀ ਰਸ਼ ਨਹੀਂ ਹੈਗਾ? ਆ ਕੀ ਆ, ਆਹ ਕੀ ਆ, ਆਹ ਕੀ ਆ?
ਇਹ ਰਸ਼ ਤਾਂ ਥੋੜੀ ਹੈ ਯਾਰ।
ਉਧਰ ਦੀ ਆਉਣਾ ਯਾਰ ਵੀ ਇਹ ਤਾਂ ਆਪ ਦਾ।
ਬਹੁਤ ਵਧੀਆ ਬਾਈ, ਠੀਕ ਹੋ? ਠੀਕ ਹੋ? ਫੈਨ ਮਿਲ ਗਏ ਲੈ, ਕੀ ਬਾਤ ਹੈ। ਚਲੋ ਚਲੋ ਚਲੋ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕਹਿਣਾ?
ਇਹੀ ਕਹਿਣਾ ਚਾਹੁੰਦਾ ਵੀ ਅਸੀਂ ਪਹੁੰਚ ਗਏ ਬਹੁਤ ਬਹੁਤ ਭੱਜ ਕੇ ਚੜੇ, ਬਹੁਤ
ਫਾਈਨਲੀ।
ਆਵਰ ਲਾਸਟ
ਸਾਹ ਚੜ ਗਿਆ।
ਇਸ ਤੋਂ ਬਾਅਦ ਸਿੱਧਾ
ਹੋਮ ਟਾਊਨ, ਹੋਮ
ਟਾਊਨ ਸੰਗਰੂਰ।
ਬਹੁਤ ਵਧੀਆ ਜੀ, ਠੀਕ ਹੋ? ਬਹੁਤ ਵਧੀਆ। ਹਾਂ ਬਾਈ, ਐ ਨਹੀਂ ਹੁੰਦਾ।
ਮਾਰ ਕੇ ਲੰਘੇ ਵੱਖੀ ਵਿੱਚ ਹੂਰੇ, ਪੈਂਦੇ ਘੱਟ ਵੱਖੀ ਵਿੱਚ ਹੂਰੇ ਵੇ ਬੋਤਲ ਰਹਿ ਜਾਂਦੀ। ਚਾਰ ਕਥਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ। ਚਾਰ ਕਥਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ। ਸਾਡੇ ਪਿੰਡ ਵਿੱਚ ਗੱਲ ਇੱਕ ਬੀਤੀ ਨੀ, ਅਸਾਂ ਬੜੀ ਤਰੱਕੀ ਕੀਤੀ। ਇੱਕੋ ਦਾ ਜੱਟ ਗੁੜਤੀ ਲੈਤੀ, ਇੱਕੋ ਦਾ ਜੱਟ ਗੁੜਤੀ ਲੈਤੀ ਨੀ, ਪਿੰਡ ਦੇ ਬੜੇ ਸਿਆਣੇ ਨੇ। ਕੱਲੇ ਕੱਲੇ ਘਰ ਲੈਣੀ ਦੋ ਦੋ ਦਰਜਨ ਨਿਆਣੇ ਨੇ। ਕੱਲੇ ਕੱਲੇ ਘਰ ਲੈਣੀ ਦੋ ਦੋ ਦਰਜਨ ਨਿਆਣੇ।